ਪੁਲਿਸ ਜ਼ਿਲ੍ਹਾ ਗੁਰਦਾਸਪੁਰ ਵਿੱਚ ਚੋਰ ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਹਨ ਪਰ ਚਸਤੀ ਦੇ ਮੁਕਾਬਲੇ ਵਿੱਚ ਵੀ ਚੋਰ ਪੁਲਿਸ ਤੋਂ ਕਿਤੇ ਅੱਗੇ ਨਿਕਲ ਗਏ ਹਨ ਬੀਤੇ ਦਿਨੀ ਕਹਨੂਵਾਨ ਦੇ ਸਠਿਆਲੇ ਪੁਲਤੇ ਇੱਕ ਪੈਟਰੋਲ ਪੰਪ ਲੁੱਟਣ ਤੋਂ ਬਾਅਦ ਇੱਕ ਚੱਕੀ ਅਤੇ ਕਿਰੀਆਨੇ ਦੀ ਦੁਕਾਨ ਦੀ ਕੰਦ ਪਾੜ ਕੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਬੀਤੇ ਦਿਨੀ ਜੀਵਨਵਾਲ ਪਿੰਡ ਵਿਖੇ ਇੱਕ ਸਰਕਾਰੀ ਬੈਂਕ ਦੇ ਨਾਲ ਸਥਿਤ ਮੋਬਾਈਲ ਦੁਕਾਨ ਦੀ ਪਿਛਲੀ ਕੰਦ ਪਾੜ ਕੇ ਨਕਾਬਪੋਸ਼ ਚੋਰਾਂ ਨੇ ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਕੀਤਾ ਸੀਸੀਟੀਵੀ ਫੁਟੇਜ ਵਿੱਚ ਸਾਫ਼ ਨਜ਼ਰ ਆਇਆ ਹੈ ਕਿ ਸਵੇਰੇ 3 ਵਜੇ ਦੁਕਾਨ ਵਿੱਚ ਬੜੇ ਚੋਰ ਵੱਲੋਂ ਲਗਭਗ ਅੱਧਾ ਘੰਟਾ ਦੁਕਾਨ ਵਿੱਚ ਘੁੰਮ-ਘੁੰਮ ਕੇ ਤਸੱਲੀ ਨਾਲ ਚੋਰੀ ਕੀਤੀ ਗਈ ਅਤੇ ਦੁਕਾਨ ਵਿੱਚ ਪਏ ਦੋ ਨਵੇਂ ਮੋਬਾਈਲ ਫੋਨ ਕੁਝ ਰਿਪੇਅਰ ਲਈ ਆਏ ਪੁਰਾਣੇ ਫੋਨ ਅਤੇ ਮਹਿੰਗੀ ਮੋਬਾਈਲ ਐਕਸੈਸਰੀ ਚੋਰੀ ਕੀਤੀ ਗਈ ਹੈ। ਦਾਸੁਰਿੰਦਰਾ ਮੇਰੀ ਦੁਕਾਨ ਮੋਬਾਈਲਾਂ ਦੀ ਬਬਰੀ ਜੀਨਵਾਲ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਦੇ ਨਾਲ ਮੇਰੀ ਦੁਕਾਨ ਵਾ ਸ਼ਨੂਰਾ 3:00 ਤੇ 3:00 ਵਜੇ ਮੇਰੀ ਦੁਕਾਨ 'ਚ ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਬਿਲਕੁਲ ਸਾਮਾਨ ਵੇ ਬਿਖਰੇ ਬੁਖਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਕੋਰਾ ਨੇ ਕੰਦ ਪਾੜੀ ਦੀ ਆ ਉਹਦੇ ਅੰਦਰ 'ਚ ਇੱਕ ਬੰਦਾ ਐਂਟਰ ਹੋਇਆਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨਾ ਨੀ ਆਰਾਮ ਨਾਲ ਚੋਰੀ ਕੀਤੀ ਕੋਈ ਡਰਨੀ ਜੋ ਵੀ ਇਹ ਅਸੈਸਸ ਮੇਰਾ ਸਮਾਨ ਹੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਛਕ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਕੜਾ ਨੂੰ ਫੋਨ ਹੀ ਰਿਪੇਅਰ ਵਾਲੇ ਹੀ ਐਕਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਮੈਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ ਥੇ ਜੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤੇ ਮੈਂ ਰੀਚੇ ਜੀ ਵਗੈਰਾ ਕਰਦੇ ਆ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਵਾਂ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਵੇਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੈਂ ਕਿ ਜਲਦੀ ਤੇ ਜਲਦੀ ਇਹ ਚੋਰਾਂ ਦੀ ਪਾਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਗਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਆ ਜਿਹਦੇ ਵਿੱਚ ਮਿਲ ਕੇ ਕੰਨ ਪਾੜੀ ਗਈ ਆ ਤੇ ਉਹੀ ਸੇਮ ਕੇਸ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਧਰ ਤੋਂ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗਵਾ ਕੇ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ ਮੁਸ਼ਕਲ ਹੋ ਜਾਂਦੀ ਆ あのあじ。